ਚੀਮਾ ਸਾਹਿਬ, ਕੇਂਦਰੀ ਸਰਕਾਰ ਦਾ ਬਜਟ ਸੈਸ਼ਨ ਹੋ ਕੇ ਹਟਿਆ, ਪੰਜਾਬ ਨੂੰ ਅੱਖੋਂ ਪਰੋਖੇ ਕੀਤਾ। ਬਹੁਤ ਸਾਰੀਆਂ ਗੱਲਾਂ ਦੇ ਵਿੱਚ ਲੱਗਦਾ ਸੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਜੀ?
ਇਹ ਕੇਂਦਰ ਸਰਕਾਰ ਦਾ ਬਜਟ ਸੀ, ਨਵੀਂ ਸਰਕਾਰ ਦਾ ਜਿਹੜੀ ਤੀਸਰੀ ਵਾਰ ਚੁਣ ਕੇ ਆਏ ਨੇ। ਬਹੁਤ ਲੋਕਾਂ ਨੂੰ ਆਸ ਸੀਗੀ ਕਿ ਇਹਦੇ ਵਿੱਚ ਆਮ ਲੋਕਾਂ ਲਈ ਬਹੁਤ ਫਾਇਦਾ ਹੋਏਗਾ। ਸਾਰੀ ਬਜਟ ਦੇ ਵਿੱਚ ਜਿਹਨੂੰ ਕਹਿੰਦੇ ਵੀ ਜੇ ਲੱਭਿਆ ਜਾਏ ਤਾਂ ਕੁਝ ਨਹੀਂ ਲੱਭਾ ਸਿਵਾਏ ਇੱਕ ਉਹ ਜਿਹੜੀ ਇਨਕਮ ਟੈਕਸ ਦੀ ਰਿਬੇਟ ਦਿੱਤੀ ਹੈ। ਉਸ ਤੋਂ ਇਲਾਵਾ ਇਸ ਬਜਟ ਦੇ ਵਿੱਚ ਕੁਝ ਨਹੀਂ ਨਿਕਲ ਪਾਇਆ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਕਿ ਬਾਰਡਰ ਦਾ ਸੂਬਾ ਸੀ ਪੰਜਾਬ, ਅਸੀਂ ਇਸ ਕਰਕੇ ਪੰਜਾਬ ਸਪੈਸੀਫਿਕ ਗੱਲ ਕਰਦੇ ਹਾਂ। ਸਾਰਾ ਸਾਲ ਪੰਜਾਬ ਨੂੰ ਭੰਡਿਆ ਗਿਆ, ਨਿੰਦਿਆ ਗਿਆ, ਮਾੜਾ ਕਿਹਾ ਗਿਆ ਕਿ ਇਹਨਾਂ ਦਾ ਪਰਾਲੀ ਪ੍ਰਬੰਧਨ ਹੈ ਨਹੀਂ, ਇਹਨਾਂ ਨੇ ਗੈਸ ਚੈਂਬਰ ਬਣਾਤਾ ਦਿੱਲੀ ਨੂੰ। ਹਾਲੇ ਕਿ ਉਹਦੇ ਹੋਰ ਬਹੁਤ ਸਾਰੇ ਕਾਰਨ ਨਿਕਲੇ ਨੇ ਬਾਅਦ ਦੇ ਵਿੱਚ, ਪਾਰਲੀਮੈਂਟ 'ਚ ਵੀ ਪੇਸ਼ ਹੋਏ ਨੇ ਤੇ ਸੁਪਰੀਮ ਕੋਰਟ 'ਚ ਵੀ ਪੇਸ਼ ਹੋਏ ਨੇ। ਉਹਦੇ ਉੱਤੇ ਰਤਾ ਭਰ ਗੱਲ ਨਹੀਂ ਹੋਈ। ਬਜਟ ਐਲੋਕੇਸ਼ਨ ਤੇ ਬੜੀ ਦੂਰ ਦੀ ਗੱਲ ਸੀਗੀ। ਪਾਣੀ ਪ੍ਰਬੰਧਨ ਦੀ ਗੱਲ ਚੱਲੀ ਕਿ ਡਿਵਰਸੀਫਾਈ ਕਰ ਦਿੱਤਾ ਜਾਵੇ, ਜਿੱਥੇ ਜਲ ਸ਼ਕਤੀ ਮੰਤਰਾਲੇ ਦਾ ਭਾਰਤ ਸਰਕਾਰ ਨੇ ਆਪ ਹੀ ਬਜਟ ਘੱਟ ਕਰ ਦਿੱਤਾ, ਉਹਨਾਂ ਪੰਜਾਬ ਨੂੰ ਕੀ ਦੇਣਾ ਸੀਗਾ। ਪੰਜਾਬ ਲਈ ਸਭ ਤੋਂ ਪਹਿਲਾਂ ਵਾਟਰ ਕੰਜ਼ਰਵੇਸ਼ਨ ਦੀ ਜ਼ਰੂਰਤ ਸੀਗੀ ਕਿ ਇਹੋ ਜਿਹੀਆਂ ਫਸਲਾਂ ਉਗਾਉਣ ਲਈ ਭਾਰਤ ਸਰਕਾਰ ਹੀ ਕਰ ਸਕਦੀ, ਕਿਉਂਕਿ ਸਾਰੇ ਅਦਾਰੇ ਉਹਨਾਂ ਦੇ ਕੋਲ ਨੇ। ਦੂਸਰੇ ਨੰਬਰ ਦੇ ਉੱਤੇ ਸੀਗਾ ਕਿ ਵਾਟਰ ਰੀਚਾਰਜਿੰਗ ਹੋਵੇ ਤੇ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਹਦੀ ਜ਼ਿਆਦਾ ਵਰਤੋਂ ਨਾ ਹੋ ਸਕੇ। ਇੱਕ ਅਨੁਮਾਨ ਇਹ ਕਹਿੰਦਾ ਕਿ ਪੈਂਤੀ ਲੱਖ ਬਿਲੀਅਨ ਕਿਊਬਿਕ ਮੀਟਰ ਅਸੀਂ ਹਰ ਸਾਲ ਪਾਣੀ ਬਾਹਰ ਕੱਢਦੇ ਹਾਂ। ਇੱਕੀ ਬਾਈ ਬਿਲੀਅਨ ਕਿਊਬਿਕ ਮੀਟਰ ਹੈ ਉਹਦੇ ਵਿੱਚ ਵਾਟਰ ਰੀਚਾਰਜ ਹੁੰਦਾ ਹਰ ਸਾਲ। ਇਹਦਾ ਮਤਲਬ ਬਾਰਾਂ ਤੋਂ ਤੇਰਾਂ ਬਿਲੀਅਨ ਕਿਊਬਿਕ ਮੀਟਰ ਦਾ ਘਾਟਾ ਪੈ ਰਿਹਾ, ਧਰਤੀ ਤੋਂ ਥੱਲਿਓਂ ਪਾਣੀ ਨਿਕਲ ਰਿਹਾ। ਪੈਦਾ ਉਹ ਚੌਲਾਂ ਲਈ ਵਰਤਿਆ ਜਾ ਰਿਹਾ ਸਾਰਾ ਪਾਣੀ ਜਿਹੜਾ ਜ਼ਮੀਨ ਚੋਂ ਕੱਢਿਆ ਜਾ ਰਿਹਾ। ਹੈਰਾਨੀ ਇਹ ਹੈ ਕਿ ਅਸੀਂ ਕਈ ਤਰ੍ਹਾਂ ਦੇ ਡਾਟੇ ਨੇ, ਬਟ ਪ੍ਰਮੁੱਖਤਾ ਨਾਲ ਇਹ ਆਇਆ ਕਿ ਸਾਡੇ ਕੋਲ ਇੱਕ ਪਰਸੈਂਟ ਅਸੀਂ ਝੋਨੇ ਦੀ ਖਪਤ ਕਰਦੇ ਪੰਜਾਬ ਦੇ ਵਿੱਚ ਚੌਲਾਂ ਦੀ, ਨੜਿਨਵੇਂ ਪਰਸੈਂਟ ਤੇ ਸਾਰੇ ਦੇਸ਼ ਲਈ ਜਾ ਰਿਹਾ ਪਬਲਿਕ ਡਿਸਟ੍ਰੀਬਿਊਸ਼ਨ ਲਈ, ਉਹਦੇ ਲਈ ਕੋਈ ਗੱਲ ਨਹੀਂ ਹੋਈ। ਤੀਸਰੇ ਨੰਬਰ ਦੇ ਉੱਤੇ ਸਭ ਤੋਂ ਵੱਧ ਫੌਜਾਂ ਦੇ ਵਿੱਚ ਭਾਰਤੀ ਫੌਜ, ਸੈਂਟਰਲ ਪੁਲਿਸ ਫੋਰਸਸ ਤੇ ਬਾਰਡਰ ਦੀਆਂ ਜਿੰਨੀਆਂ ਵੀ ਐਸਐਸਬੀ ਤੋਂ ਲੈ ਕੇ ਅੱਠ ਸਾਡੀਆਂ ਕੇਂਦਰੀ ਸੁਰੱਖਿਆ ਬਲ ਨੇ, ਹਰ ਕਿਸੇ 'ਚ ਪੰਜਾਬ ਦੀ ਜਿਹੜੀ ਏ ਭਰਤੀ ਘੱਟ ਹੁੰਦੀ ਜਾ ਰਹੀ ਸੀਗੀ। ਮਾਰਸ਼ਲ ਰੇਸ ਨੇ ਸ਼ੁਰੂ ਤੋਂ ਮੁੱਢ ਕਦੀਮ ਤੋਂ ਹੀ ਜਿਹੜੇ ਫਰੰਟ ਲਾਈਨ ਸੂਬੇ ਦੇ ਲੋਕ ਨੇ, ਇਹਨਾਂ ਨੂੰ ਭਾਰਤ ਸਰਕਾਰ ਦਾ ਵਿਸ਼ਵਾਸ ਚਾਹੀਦਾ ਸੀ, ਉਹਦੇ ਤੇ ਕੋਈ ਗੱਲ ਹੀ ਨਹੀਂ ਹੋਈ। ਜੇ ਆ ਅਗਨੀਵੀਰ ਦੀ ਗੱਲ ਹੋ ਰਹੀ ਸੀ, ਇਹ ਤੇ ਡੰਗ ਟਪਾਊ ਕੰਮ ਸੀ ਕਿ ਪੱਕੀ ਨੌਕਰੀ ਤੇ ਸਾਨੂੰ ਨਾ ਹੀ ਨੌਜਵਾਨ ਰੱਖਣੇ ਪੈਣ। ਪੰਜ ਸਾਲ ਲਈ ਇਹ ਨੌਜਵਾਨ ਭਰਤੀ ਹੁੰਦੇ ਨੇ, ਉਹਦੇ ਚੋਂ ਦੋ ਸਾਲ ਦੀ ਟ੍ਰੇਨਿੰਗ ਤੇ ਕੰਟਰੈਕਟ ਚੱਲਦਾ ਹੈ। ਸੱਠ ਹਜ਼ਾਰ ਫੌਜੀ ਹੈ ਜਿਹੜਾ ਕੰਬਾਈਨਡ ਫੋਰਸਸ ਦਾ ਹਰ ਸਾਲ ਰਿਟਾਇਰ ਹੋ ਰਿਹਾ। ਚਾਲੀ ਹਜ਼ਾਰ ਇੱਕ ਵਾਰ ਭਰਤੀ ਕਰਕੇ ਅਗਨੀਵੀਰ ਕੰਮ ਮੁਕਾਤਾ ਗਿਆ, ਉਹਦੇ ਤੇ ਕੋਈ ਗੱਲ ਹੀ ਨਹੀਂ ਹੋਈ। ਚੌਥੇ ਨੰਬਰ ਦੇ ਉੱਤੇ ਚਾਰੋਂ ਪਾਸੇ ਚਰਚਾ ਜੀ ਇਲੀਗਲ ਇਮੀਗ੍ਰੇਸ਼ਨ ਬਾਹਰ ਹੋ ਰਹੀ ਹੈ, ਨੌਜਵਾਨ ਬਾਹਰ ਜਾ ਰਿਹਾ। ਦੇਸ਼ ਪੰਜਾਹ ਪ੍ਰਤੀਸ਼ਤ ਸਾਡਾ ਨੌਜਵਾਨ ਜਿਹੜਾ ਹੈਗਾ ਪੱਚੀ ਸਾਲ ਤੋਂ ਥੱਲੇ ਵਾਲਾ, ਸਾਡੀ ਦੇਸ਼ ਦੀ ਪਾਪੂਲੇਸ਼ਨ ਦਾ ਇੱਕ ਸੌ ਤਰਤਾਲੀ ਕਰੋੜ ਦਾ, ਉਹਦੇ ਤੇ ਗੱਲ ਕਿਤੇ ਦੂਰ ਦੂਰ ਤੱਕ ਨਜ਼ਰ ਹੀ ਨਹੀਂ ਆਈ। ਫਿਰ ਆ ਗਿਆ ਪੰਜਾਬ ਦੇ ਵਿੱਚ ਖੇਤੀਬਾੜੀ 'ਚ ਏਡੀ ਵੱਡੀ ਖੜੋਤ ਆ ਚੁੱਕੀ ਏ। ਕਣਕ ਜਿਹੜੀ ਏ ਅਠਾਰਾਂ ਤੋਂ ਵੀਹ ਕੁਇੰਟਲ ਪ੍ਰਤੀ ਏਕੜ ਦੇ ਇਰਦ ਗਿਰਦ ਪਿਛਲੇ ਅੱਠ।
ਅੱਠ ਨੌਂ ਸਾਲ ਤੋਂ ਚੱਲ ਰਹੀ ਹੈ। ਹੀਟ ਟੋਲਰੈਂਟ ਸੀਡ ਦੀ ਗੱਲ ਸੀ ਵੀ ਜਿਹੜਾ ਜ਼ਿਆਦਾ ਗਰਮੀ ਹੋ ਗਈ ਏ, ਚਿੱਟੇ ਦਿਨੀਂ ਪੰਜਾਬ 'ਚ ਹੜ੍ਹ ਆਏ ਸੀਗੇ, ਮਾੜੇ ਡੈਮਾਂ ਦੇ ਪ੍ਰਬੰਧਨ ਕਰਕੇ ਕੋਈ ਗੱਲ ਨਹੀਂ, ਕਿਤੇ ਵੀ ਦੂਰ ਦੂਰ ਤੱਕ ਕੋਈ ਚੀਜ਼ ਨਜ਼ਰ ਨਹੀਂ ਆਈ। ਫਰਟੀਲਾਈਜ਼ਰ ਸਬਸਿਡੀ ਵੀਹ ਹਜ਼ਾਰ ਕਰੋੜ ਤੱਕ ਘਟਾ ਦਿੱਤੀ ਗਈ। ਪੰਜਾਬ ਸਭ ਤੋਂ ਵੱਧ ਮੁਸ਼ਕਲ ਉਹਨੂੰ ਆਣੀ ਸੀ, ਕੋਈ ਗੱਲ ਨਹੀਂ ਹੋਈ। ਇਸ ਤੋਂ ਵੱਡੀ ਸਭ ਤੋਂ ਗੱਲ ਇਹ ਸੀਗੀ ਕਿ ਸਾਡੇ ਅੰਤਰਰਾਸ਼ਟਰੀ ਬਾਰਡਰ ਖੋਲ੍ਹਣ ਦੀ ਗੱਲ ਕਰਦੇ ਕਿ ਅਸੀਂ ਟ੍ਰੇਡ ਕਰਨਾ ਹੈ ਸੈਂਟਰਲ ਏਸ਼ੀਆ ਨਾਲ, ਮਿਡਲ ਈਸਟ ਦੇ ਨਾਲ, ਸੜਕੀ ਰਸਤਾ ਪੁਰਾਣਾ ਸਿਲਕ ਰੂਟ ਹੈ, ਉਹਦੇ ਤੇ ਕਿਸੇ ਜਗ੍ਹਾ ਤੇ ਕੋਈ ਗੱਲ ਹੀ ਨਹੀਂ ਹੋਈ। ਸਭ ਤੋਂ ਇੰਪੋਰਟੈਂਟ ਹੈ ਕਿ ਜੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਖੇਤੀ ਪ੍ਰਧਾਨ ਸੂਬਾ ਹੈ, ਸਭ ਤੋਂ ਵੱਧ ਅਸੀਂ ਅੰਨ ਪੈਦਾ ਕਰ ਰਹੇ ਹਾਂ, ਦੁਨੀਆ ਦੇ ਵਿੱਚ ਅਸੀਂ ਫੂਡ ਡਿਪਲੋਮੇਸੀ ਕਿਉਂ ਨਹੀਂ ਵਰਤ ਰਹੇ? ਖੇਤੀ ਨੂੰ ਅਸੀਂ ਗਹਿਣਾ ਕਿਉਂ ਨਹੀਂ ਮੰਨ ਰਹੇ? ਅਸੀਂ ਉਹਨੂੰ ਨਿਗੂਣਾ ਕਿਉਂ ਗਿਣ ਰਹੇ ਹਾਂ? ਜਿਹੜਾ ਕਿਸਾਨ ਹੈ ਉਹਨੂੰ ਤੁਸੀਂ ਬਿਲਕੁਲ ਲੀਹੋਂ ਲਾਹ ਦਿੱਤਾ ਹੈ, ਉਹਦੇ ਪਿੱਛੇ ਕੋਈ ਇੱਕ ਧਿਰ ਨਹੀਂ ਸਰਕਾਰ ਦੀ ਖਲੋਤੀ। ਇੰਨੇ ਸਾਰੇ ਐਨਡੀਏ ਦੇ ਅਲਾਇੰਸ ਪਾਰਟਨਰ ਨੇ। ਮੈਂ ਕਹਿੰਦਾ ਦੇਸ਼ ਦੇ ਵਿੱਚ ਰਿਕਾਰਡ ਤੋੜ ਅੰਨ ਉਤਪਾਦਨ ਹੋ ਗਿਆ। ਬੀਤੇ ਦਿਨੀ ਇਹਨਾਂ ਨੇ ਤੇਤੀ ਸੌ ਛੱਤੀ ਕਰੋੜ ਦੇ ਲਗਭਗ ਜਿਹੜਾ ਸਾਲਾਨਾ ਅੰਨ ਭੰਡਾਰਨ ਲਈ ਗੱਲ ਕੀਤੀ। ਜਿਹੜੇ ਕ੍ਰਿਸ਼ੀ ਮੰਤਰੀ ਨੇ ਦੇਸ਼ ਦੇ, ਜਿਹੜੇ ਆਪ ਤਿੰਨ ਵਾਰ ਰਹਿ ਕੇ ਆ ਚੁੱਕੇ ਨੇ ਮੱਧ ਪ੍ਰਦੇਸ਼ ਦੇ ਵਿੱਚ ਮੁੱਖ ਮੰਤਰੀ, ਉਹ ਕਿਸਾਨੀ ਲਈ ਪੰਜਾਬ ਦੇ ਕਿਸਾਨਾਂ ਦੇ ਨਾਲ ਗੱਲ ਕਰਨ ਲਈ ਉਹ ਆਏ ਨੇ। ਹੁਣ ਉਹਨਾਂ ਦਾ ਜੋ ਬੈਕਗ੍ਰਾਉਂਡ ਰਿਹਾ ਕੋਈ ਐਡਾ ਵਧੀਆ ਕਿਸਾਨ ਪੱਖੀ ਨਹੀਂ ਰਿਹਾ, ਕਿਉਂਕਿ ਉਹਨਾਂ ਦੇ ਰਾਜ 'ਚ ਸਭ ਤੋਂ ਪਹਿਲੀ ਵਾਰੀ ਕਿਸਾਨਾਂ ਤੇ ਗੋਲੀ ਚੱਲੀ ਸੀਗੀ, ਲੇਕਿਨ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ। ਅਸੀਂ ਅੰਤਰਰਾਸ਼ਟਰੀ ਪੱਧਰ ਤੇ ਸਾਡੇ ਵਿਦੇਸ਼ ਮੰਤਰੀ ਨੂੰ ਭੇਜ ਰਹੇ ਜੀ, ਸਾਨੂੰ ਯੂਐਨ ਸਿਕਿਉਰਿਟੀ ਕਾਉਂਸਲ ਦੇ ਵਿੱਚ ਸਾਨੂੰ ਇੱਕ ਸੀਟ ਦਿੱਤੀ ਜਾਵੇ। ਹਰ ਛੋਟੇ ਵੱਡੇ ਮੁਲਕ 'ਚ ਜਾ ਕੇ ਅਸੀਂ ਗੱਲ ਕਰਨ ਦੇ, ਅਸੀਂ ਖੇਤੀਬਾੜੀ ਨੂੰ ਆਪਣਾ ਗਹਿਣਾ ਬਣਾ ਕੇ ਕਿਉਂ ਨਹੀਂ ਵਰਤਦੇ? ਜਿਹੜੇ ਆਲੇ ਦੁਆਲੇ ਦੇ ਕੰਟਰੀਬਿਊਟਰ ਨੇ, ਜਿਨ੍ਹਾਂ ਨੇ ਯੂਐਨਐਸਸੀ ਦੇ ਵਿੱਚ ਵੋਟ ਪਾਣੀ ਹੈ, ਅਸੀਂ ਉਹਨਾਂ ਨੂੰ ਫੂਡ ਦੀ ਸਪੋਰਟ ਕਰੀਏ। ਗਲੋਬਲ ਫੂਡ ਇਨਫਲੇਸ਼ਨ ਸੱਤ ਪਰਸੈਂਟ ਤੋਂ ਲੈ ਕੇ ਬਾਰਾਂ ਪਰਸੈਂਟ ਤੱਕ ਚਲੇ ਗਈ ਹੈ। ਇੱਥੇ ਸਾਰੇ ਪੰਜਾਬ ਨੇ ਵੇਖਿਆ ਕਿ ਸਾਡੇ ਕੋਲ ਜੀ ਫੂਡ ਰੱਖਣ ਦੀ ਜਗ੍ਹਾ ਹੈ ਨਹੀਂ ਗੀ ਜੀ।
ਨਹੀਂ, ਪਰ ਕਾਰਨ ਕੀ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ, ਕਾਰਨ ਕੀ ਸਮਝਦੇ ਤੁਸੀਂ?
ਸੋਚ ਸੋਚ ਇੱਕ ਐਸੀ ਭਰ ਦਿੱਤੀ ਗਈ ਹੈ ਪੋਲੀਟੀਕਲ ਐਗਜ਼ੈਕਟਿਵ ਦੇ ਵਿੱਚ ਭਾਰਤ ਸਰਕਾਰ 'ਚ ਕਿ ਸ਼ਾਇਦ ਕਿਸਾਨੀ ਤੋਂ ਬਿਨਾਂ ਕੰਮ ਸਰ ਸਕਦਾ। ਇੱਕ ਬਹੁਤ ਵੱਡਾ ਧੰਨਾ ਸੇਠਾਂ ਦੇ ਬੈਠ ਕੇ ਮੋਢਿਆਂ ਤੇ ਚੜ੍ਹ ਕੇ ਜਿਹੜੀ ਗੱਲ ਆ ਗਈ ਹੈ ਨਾ ਕਿ ਜੀ ਸਾਰੀ ਦੁਨੀਆ ਫੂਡ ਉਗਾਉਂਦੀ ਹੈ, ਪੰਜਾਬ ਨਾਲ ਕੀ ਪਹਿਲੀ ਗੱਲ ਅਸੀਂ ਵੱਖਰਾ ਟਰੀਟਮੈਂਟ ਕਰੀਏ। ਕਿਸੇ ਨੇ ਡਾਟਾ ਵੇਖਣ ਦੀ ਜ਼ਰੂਰਤ ਨਹੀਂ ਕੀਤੀ। ਆ ਜਿਹੜੇ ਪੰਜ ਸੱਤ ਯੂਟਿਊਬਰ ਬੈਠੇ ਨੇ, ਇਨਫਲੂਐਂਸਰ ਬੈਠੇ ਨੇ, ਵਧੀਆ ਵਧੀਆ ਟਰਮੀਨੋਲੋਜੀ ਜੋ ਮਰਜ਼ੀ ਲਗਾ ਲਓ, ਤੇ ਅੰਤਰਰਾਸ਼ਟਰੀ ਜਿਹੜੀਆਂ ਫੂਡ ਗ੍ਰੇਨ ਕੰਪਨੀਆਂ ਨੇ ਉਹਨਾਂ ਤੇ ਆਪਣਾ ਕਾਰੋਬਾਰ ਕਰਨਾ, ਉਹਨਾਂ ਇੱਕ ਗੱਲ ਪੱਕੀ ਕਰਕੇ ਭਾਰਤ ਦੀ ਪੋਲੀਟੀਕਲ ਐਗਜ਼ੈਕਟਿਵ ਦੇ ਮਨ 'ਚ ਬਿਠਾ ਦਿੱਤੀ ਹੈ ਕਿ ਫੂਡ ਗ੍ਰੇਨ ਦੀ ਕਿਹੜੀ ਗੱਲ ਆ, ਤੁਸੀਂ ਐਵੇਂ ਇੰਨੇ ਵੱਡੇ ਗਰੁੱਪ ਨੂੰ ਜਿਹੜਾ ਕਿਸਾਨੀ ਦਾ ਸਾਢੇ ਬਾਰਾਂ ਕਰੋੜ ਜਿਹੜਾ ਕਿਸਾਨ ਇਸ ਤੋਂ ਵੱਧ ਜਿਹੜਾ ਹੈ ਉਹ ਦਰਜ ਆ ਕਿ ਪਰਿਵਾਰ ਜਿਹੜਾ ਖੇਤੀਬਾੜੀ ਨਾਲ ਸਿੱਧਾ ਸੰਬੰਧਿਤ ਆ, ਤੇ ਇਹਨਾਂ ਦੀ ਲੋੜ ਕੀ ਹੈ? ਤੁਸੀਂ ਇੰਡਸਟਰੀ ਵਧਾਓ, ਤੁਸੀਂ ਵਿਦੇਸ਼ਾਂ ਦੇ ਵਿੱਚ ਕਾਰੋਬਾਰ ਕਰੋ। ਉਹਦਾ ਨੁਕਸਾਨ ਇਹ ਹੋ ਰਿਹਾ, ਉਹਦਾ ਦੂਸਰਾ ਸਾਈਡ ਵੀ ਤੇ ਵੇਖਣ ਦੀ ਜ਼ਰੂਰਤ ਹੈ। ਜੇ ਸਾਢੇ ਬਾਰਾਂ ਕਰੋੜ ਕਿਸਾਨ ਆ, ਉਹ ਦੇਸ਼ ਦੀ ਅੰਨ ਸੁਰੱਖਿਆ ਪੈਦਾ ਕਰ ਰਿਹਾ। ਹੈਰਾਨੀ ਦੀ ਗੱਲ ਇਹ ਹੈ ਕਿ ਜਿੰਨੀ ਪੋਲੀਟੀਕਲ ਐਗਜ਼ੈਕਟਿਵ ਦੇ ਮਨ 'ਚ ਇਹ ਗੱਲ ਸਮਝ ਨਹੀਂ ਆ ਰਹੀ ਕਿ ਅੱਸੀ ਪਰਸੈਂਟ ਤੋਂ ਵੱਧ ਦੇਸ਼ ਦਾ ਕਿਸਾਨ ਪੰਜ ਏਕੜ ਤੋਂ ਥੱਲੇ ਆ। ਜੇ ਉਹ ਆਪਣੀ ਰੋਟੀ ਖਾ ਰਿਹਾ ਏ, ਘੱਟੋ ਘੱਟ ਉਹ ਆਪਣਾ ਪੇਟ ਤੇ ਪਾਲ ਰਿਹਾ ਨਾ। ਦੂਸਰੇ ਪਾਸੇ ਤੁਸੀਂ ਉਸ ਬੰਦੇ ਨੂੰ ਅਣਗੌਲਿਆ ਕਰ ਰਹੇ ਹੋ ਇਹ ਕਹਿ ਕੇ ਕਿ ਇਕੱਲੇ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਤਕਲੀਫ ਹੈ, ਹਰ ਥਾਂ ਤੇ ਝਗੜਾਲੂ ਨੇ, ਹਰ ਥਾਂ ਲੜਦੇ ਨੇ ਆ ਕੇ, ਹਰ ਥਾਂ ਐਜੀਟੇਸ਼ਨ ਕਰਦੇ ਨੇ। ਪੁੱਛਣ ਵਾਲਾ ਇਹ ਹੋਵੇ ਕਿ ਜੇ ਦੇਸ਼ ਦਾ ਬਿਆਸੀ ਪਰਸੈਂਟ ਦੇ ਕੋਲ ਕਿਸਾਨ ਹੈ, ਚੁਰਾਨਵੇਂ ਪਚਾਨਵੇਂ ਪਰਸੈਂਟ ਦੇ ਕੋਲ ਸਾਰੇ ਦੇਸ਼ 'ਚ ਸਭ ਤੋਂ ਪੜ੍ਹਿਆ ਲਿਖਿਆ ਕੇਰਲਾ ਸੂਬਾ ਮੰਨਿਆ ਜਾਂਦਾ, ਉੱਥੇ ਢਾਈ ਏਕੜ ਤੋਂ ਥੱਲੇ ਇੰਨੀ ਉਹ ਆਬਾਦੀ ਹੈ ਕਿਸਾਨੀ ਦੀ, ਜਿਹੜਾ ਆਪਣੇ ਨੇੜਲੇ ਸ਼ਹਿਰ ਕਸਬੇ ਦੇ ਵਿੱਚ ਬੱਸੇ ਚੜ੍ਹ ਕੇ ਨਹੀਂ ਜਾ ਸਕਦਾ, ਉਹ ਐਜੀਟੇਸ਼ਨ ਕਰਨ ਦਿੱਲੀ ਕਿੱਥੋਂ ਆਏਗਾ? ਜਿਹੜੇ ਪੰਜਾਬ ਦੇ ਸਹਿੰਦੇ ਕਿਸਾਨ ਨੇ ਉਹ ਵੀ ਤਾਂ ਨੇ। ਪੰਜਾਬ 'ਚ ਛਿਆਹਠ ਪਰਸੈਂਟ ਕਿਸਾਨ ਨੇ ਜਿਹੜੇ ਦਸ ਏਕੜ ਤੋਂ ਥੱਲੇ ਵਾਲੇ ਨੇ, ਮਾਰਜਨਲ ਫਾਰਮਰ ਸੋਲਾਂ ਪਰਸੈਂਟ ਦੇ ਕੋਲ ਏ, ਜਿਹੜਾ ਮਤਲਬ ਢਾਈ ਏਕੜ ਤੋਂ ਥੱਲੇ। ਮੈਨੂੰ ਇੱਕ ਕਿਸਾਨ ਗਿਣਾ ਦਿਓ ਜਿਹਦੀ ਦਸ ਏਕੜ ਤੋਂ ਥੱਲੇ ਜ਼ਮੀਨ ਹੈ ਤੇ ਚੰਗੀ ਰੋਟੀ ਖਾ ਰਿਹਾ, ਜਾਂ ਤੇ ਉਹਦਾ ਬੱਚਾ ਕੋਈ ਮਿਡਲ ਈਸਟ ਤੋਂ ਲੈ ਕੇ ਬਾਕੀ ਕੰਟਰੀਆਂ 'ਚ ਗਿਆ, ਜਾਂ ਕਿਤੇ ਕੋਈ ਉਹ ਨੌਕਰੀ ਕਰ ਰਿਹਾ ਬਾਹਰ, ਜਾਂ ਉਹਦਾ ਕੋਈ ਸਹਾਇਕ ਧੰਦਾ, ਤਾਂ ਉਹ ਆਪਣਾ ਗੁਜ਼ਾਰਾ ਕਰ ਰਿਹਾ। ਸਭ ਤੋਂ ਵੱਡਾ ਮਿਸਕਨਸੈਪਸ਼ਨ ਇਹ ਕ੍ਰੀਏਟ ਕਰ ਦਿੱਤੀ ਗਈ ਹੈ ਕਿ ਖੇਤੀਬਾੜੀ ਇੱਕ ਧੰਦਾ ਹੈ। ਇਹ ਧੰਦਾ ਤੇ ਹੈ ਹੀ ਨਹੀਂ, ਇਹ ਤੇ ਜੀਵਨ ਜਾਚ ਹੈ। ਲੋਕ ਜਨਮਜਾਤ ਹੀ ਕਿਸਾਨੀ 'ਚ ਪਏ ਨੇ, ਉੱਥੋਂ ਬਾਹਰ ਉਹ ਜਾ ਨਹੀਂ ਰਹੇ। ਜੇ ਧੰਦਾ ਹੁੰਦਾ, ਜੇ ਇੰਡਸਟਰੀ ਹੁੰਦੀ ਤੇ ਸਾਡੇ ਪ੍ਰੈਸ਼ਰ ਗਰੁੱਪ ਹੁੰਦੇ ਕਿਸਾਨੀ ਦੇ, ਉਹ ਆਪਣਾ ਇਨਫਲੂਐਂਸ ਕਰਾ ਕੇ ਗੱਲ ਕਰ ਲੈਂਦੇ। ਹੁਣ ਕੇਂਦਰੀ ਬਜਟ ਦੇ ਵਿੱਚ ਵੈਲਥ ਟੈਕਸ ਤੇ ਦੇਖ ਲਓ ਤੁਸੀਂ, ਅਮੀਰ ਲੋਕਾਂ ਦੇ ਐਨ ਪੀ ਏ ਦੇਖ ਲਓ, ਸਾਰੇ ਮਾਫ ਹੋ ਗਏ। ਕਿਸਾਨੀ ਨੂੰ ਕੀ ਮਿਲਿਆ? ਪਿਛਲੇ ਸਾਲਾਂ ਨਾਲੋਂ ਬਜਟ ਘਟਾ ਦਿੱਤਾ ਗਿਆ। ਇਹੀ ਮੈਂ ਕਹਿ ਰਿਹਾ ਕਿ ਪੋਲੀਟੀਕਲ ਸੋਚ ਤੇ ਐਗਜ਼ੈਕਟਿਵ ਦੇ ਮਨ ਦੇ ਵਿੱਚ ਇਹ ਗੱਲ ਘਰ ਕਰ ਗਈ ਹੈ ਕਿ ਕਿਸਾਨੀ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ, ਬਹੁਤ ਸਾਰੇ ਆਲਟਰਨੇਟ ਸੋਰਸ ਹੈਗੇ ਨੇ ਸਾਡੇ ਕੋਲ ਖੇਤੀਬਾੜੀ ਦੇ, ਸਾਨੂੰ ਅੰਨ ਦੀ ਕੋਈ ਮੁਸ਼ਕਲ ਨਹੀਂ। ਇਹ ਕਿੱਦਾਂ ਭੁੱਲ ਜਾਂਦੇ ਨੇ ਜਿਹੜੇ ਆ ਆਲੇ ਦੁਆਲੇ ਸੱਤਾ ਦੇ ਗਲਿਆਰਿਆਂ 'ਚ ਫਿਰ ਰਹੇ ਨੇ ਲੋਕ, ਇਹ ਕਹਿ ਰਹੇ ਨੇ ਜੀ ਪੰਜਾਬ ਨੂੰ ਕਿਉਂ ਸਪੈਸ਼ਲ ਟਰੀਟਮੈਂਟ ਦਿੱਤਾ ਜਾਵੇ। ਇਹਨਾਂ ਤੇ ਤੁਹਾਨੂੰ ਚੁੰਡੀ ਵੱਢੀ ਸਭ ਤੋਂ ਜ਼ਿਆਦਾ। ਇਹਨਾਂ ਨੇ ਹੀ ਦੇਸ਼ ਦੇ ਵਿੱਚ ਇੱਕ ਨਾਂ ਚੱਲਦਾ ਸੀ ਰਾਸ਼ਟਰੀ ਨੇਤਰਤਵ ਦਾ, ਉਹਨੂੰ ਝੁਕਾ ਕੇ ਤਿੰਨ ਫਾਰਮ ਕਾਨੂੰਨ ਵਾਪਸ ਕਰਾਏ ਨੇ ਤੇ ਇਹਨਾਂ ਨੂੰ ਜਰਾ ਕੁ ਟਾਈਟ ਕਰਕੇ ਰੱਖੋ। ਇਹ ਪਰਸੈਪਸ਼ਨ ਜਿਹੜਾ ਨਾ, ਇਹ ਟੁੱਟਣ ਵਾਲੀ ਲੋੜ ਏ। ਮੈਂ ਕਹਿੰਦਾ ਪੰਜਾਬ ਨੂੰ ਕਿਉਂ ਵੱਖਰਾ ਗਿਣੋ? ਸਾਰੇ ਦੇਸ਼ ਦੇ ਵਿੱਚ ਛਿਆਨਵੇਂ ਸਤਾਨਵੇਂ ਲੱਖ ਹੈਕਟੇਅਰ ਦੇ ਵਿੱਚ ਯੂਪੀ 'ਚ ਕਣਕ ਬੀਜੀ ਗਈ, ਬਾਨਵੇਂ ਤਰਾਨਵੇਂ ਲੱਖ ਹੈਕਟੇਅਰ ਮੱਧ ਪ੍ਰਦੇਸ਼ 'ਚ ਕਣਕ ਬੀਜੀ ਗਈ।
ਹੂੰ ਜੀ।
ਜੇ ਦੋਵਾਂ ਨੂੰ ਮਿਲਾ ਲਓ ਇੱਕ ਸੌ ਛਿਆਸੀ ਸਤਾਸੀ ਲੱਖ ਹੈਕਟੇਅਰ ਕਣਕ ਬੀਜੀ ਗਈ ਇਹਨਾਂ ਦੋ ਸੂਬਿਆਂ ਦੀ। ਪੰਜਾਬ 'ਚ ਕਿੰਨੀ ਬੀਜੀ ਗਈ? ਚੌਂਤੀ ਲੱਖ ਹੈਕਟੇਅਰ ਦੇ ਕਰੀਬ। ਤੇ ਕੁੱਲ ਰਾਸ਼ਟਰੀ ਅੰਨ ਭੰਡਾਰ ਦੇ ਵਿੱਚ ਕੱਲੇ ਪੰਜਾਬ ਦਾ ਇਕਵੰਜਾ ਪਰਸੈਂਟ, ਨਵਜੀਤ ਜੀ, ਇਕਵੰਜਾ ਪਰਸੈਂਟ ਸਾਡਾ ਕੰਟਰੀਬਿਊਸ਼ਨ ਹੈ, ਤੇ ਜ਼ਮੀਨ ਸਿਰਫ ਆ ਦੋ ਸੂਬਿਆਂ ਨਾਲ ਕੰਪੇਅਰ ਕਰ ਲਓ, ਛੇਵਾਂ ਹਿੱਸਾ ਨਹੀਂ ਬਣਦੀ। ਇਸ ਕਰਕੇ ਪੰਜਾਬ ਨੂੰ ਵੱਖਰਾ ਟਰੀਟ ਕਰਨਾ ਬਣਦਾ ਸੀ, ਜਿਹੜਾ ਟੋਟਲੀ ਬਜਟ 'ਚ ਅਣਗੌਲਿਆ ਕਰ ਦਿੱਤਾ।